ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਆ ਵੀਰੋ? ਇੱਥੋਂ ਆਪਣੀਆਂ ਸਵੇਰੇ ਰਾਤੀ ਹੋ ਗਈਆਂ ਬੱਕਰੀਆਂ ਚੋਰੀ ਵੀਰਾਂ ਦੀਆਂ, ਠੀਕ ਹੈ ਜੀ। ਆ ਦੇਖੋ ਨਹਿਰ ਕੱਢੀ ਆ ਪਿੱਛੇ ਜੀ ਲੈ ਕੇ, ਇੱਥੋਂ ਆਹ ਕੰਧਾਂ ਪੌੜੀ ਪੂੜੀ ਲਾ ਕੇ ਦੇਖੋ ਇੱਥੋਂ ਲੈ ਗਏ ਨਾ। ਉਹ ਨਹਿਰ ਤੇ ਸੜਕ ਲੱਗਦੀ ਆ, ਉੱਧਰੋਂ ਲੈ ਗਏ, ਠੀਕ ਹੈ ਜੀ। ਪੁਲਿਸ ਵਾਲੇ ਤਾਂ ਉੱਦਾਂ ਵੀਰ ਆਪਣੇ ਰਿਪੋਰਟ ਰਿਪੋਰਟ ਕਹਿੰਦੇ ਲਿਖਾ ਕੇ, ਪੱਤਰਕਾਰ ਵੀ ਕਾਫੀ ਆਏ ਸੀ, ਠੀਕ ਹੈ ਜੀ। ਤੇ ਆਹ ਦੇਖੋ ਇੱਥੋਂ ਪ- ਲੈ ਕੇ ਗਏ ਆ ਬੱਕਰੀਆਂ, ਠੀਕ ਹੈ ਜੀ। ਲੱਖ ਰੁਪਏ ਦਾ ਗਰੀਬ ਬੰਦੇ ਦਾ ਨੁਕਸਾਨ ਕਰ ਗਏ ਨਸ਼ੇ ਵਾਲੇ, ਠੀਕ ਹੈ ਜੀ।
ਕਿਹੜੇ ਅੰਦਰ ਵੀ ਆ। ਹੁਣ ਤਾਂ ਮੈਂ ਗੱਲ ਦੱਸਾਂ,
ਤੇ ਆਹ ਦੇਖੋ ਕਿੱਡਾ ਉੱਚਾ ਆ,
ਇਹ ਕਿਸੇ ਨੂੰ ਨਹੀਂ ਪਤਾ ਇਸ ਗੱਲ ਦਾ
ਹਨਾ, ਠੀਕ ਹੈ ਜੀ।
हाँ हाँ
ਵੀ ਇਹਦੇ ਅੰਦਰ ਬੱਕਰੀਆਂ ਤੁਸੀਂ ਰੱਖਦੇ ਆ।
हाँ हाँ।
ਹਾਂ, ਆਹ ਦੇਖੋ,
ਤੁਹਾਡੇ ਆਪਣਾ ਹੀ ਕੋਈ ਬੰਦਾ ਵਿੱਚ
ਠੀਕ ਹੈ ਜੀ। ਦੇਖੋ ਕਿੱਡਾ ਇਹ ਪੌੜੀ ਲਾ ਕੇ ਇੱਥੋਂ ਸਾਰੇ ਹੀ ਲੈ ਗਏ।
ਯਾਰ ਤੁਸੀਂ ਲੈ ਲਾ
ਆ ਦਾਰੂ ਦੀ ਬੋਤਲ ਵੀ ਸਿੱਟੀ ਆ, ਤੁਸੀਂ ਸਿੱਟੀ ਆ?
ਨਾ ਨਾ, ਅਸੀਂ ਕੋਈ ਪੀਂਦੇ ਨਹੀਂ।
ਆਹ ਦੇਖੋ
ਸਮਝੇ ਗੱਲ, ਕਿਸੇ ਨੂੰ ਕੀ ਪਤਾ ਵੀ ਇੱਥੇ ਬੱਕਰੀਆਂ ਰੱਖਦੇ ਆ।
ਇੱਥੋਂ ਬੱਕਰੀਆਂ ਲੈ ਗਏ, ਉਹ ਨਹਿਰ ਲੱਗਦੀ ਮਗਰ, ਠੀਕ ਹੈ ਜੀ। ਪਿੱਛੇ ਜੀ ਆ ਕੇ ਪਤਾ ਨਹੀਂ ਕਿੱਦਾਂ ਗੱਡੀ ਗੁੱਡੀ ਲੈ ਕੇ ਗਰੀਬ ਬੰਦੇ ਦੀਆਂ ਬੱਕਰੀਆਂ ਖੋਲ ਕੇ ਲੈ ਗਏ ਆ।
ਬੰਦੇ ਨੇ ਪੂਰੀ ਸੀਆਈਡੀ ਆ ਉਸ ਬੰਦੇ ਨੂੰ ਘਰ ਤੁਹਾਡੇ
ਵੀਰ ਸਵੇਰ ਦਾ ਵਿਚਾਰਾ ਭੱਜ ਦੌੜ ਕਰ ਰਿਹਾ, ਮਿਲ ਨਹੀਂ ਰਹੀਆਂ, ਠੀਕ ਹੈ ਜੀ।
ਐ ਮੈਤਰੀ ਪੂਰੀ ਸੀਆਈਡੀ ਆ ਬੰਦੇ ਨੂੰ, ਜਿਸ ਬੰਦੇ ਨੇ
ਆਹ ਦੇਖੋ,
ਪੂਰੇ ਸੀ I D ਹੈ, ਕੋਈ ਵੀ ਆਉਂਦਾ ਹੈ, ਪੁਲਿਸ ਵਾਲੇ ਵੀ ਕਿਹਾ ਹੈ, ਪੂਰੀ ਸੀ I D.
ਠੀਕ ਹੈ ਜੀ। ਇੱਕ ਦਿਨ ਪਹਿਲਾਂ ਇਹਨਾਂ ਦੀ ਕੁੱਤੀ ਗਾਇਬ ਹੋ ਗਈ, ਜਿੱਦਾਂ ਕੁੱਤਾ ਜਿਹੜਾ ਰੱਖਿਆ ਸੀ ਨਾ।
ਤੈਨੂੰ ਦੱਸੀ ਜਾ ਨੇ ਮੈਂ ਅਸੀਂ ਆਉਂਦੇ ਨੂੰ ਤੈਨੂੰ ਦੱਸਤਾ ਵੀ ਬੰਦਾ
ਦੇਖੋ,
ਬੰਦਾ ਹੋਊਗਾ ਫੇਰ ਹੀ।
ਠੀਕ ਹੈ ਜੀ।
ਫੇਰ ਉਹਨੂੰ ਇਹ ਵੀ ਪਤਾ ਵੀ ਇੱਥੇ ਤੁਹਾਡੇ ਵੜ ਕੇ ਵੀ ਜੇ ਦੇਖ ਕੇ ਗਿਆ ਪਹਿਲਾਂ
ਹੂੰ, ਸਹੀ ਗੱਲ ਕਹਿੰਦਾ ਅੰਕਲ। ਆਹ ਦੇਖੋ, ਠੀਕ ਹੈ ਜੀ।
ਉਹਦਾ ਕੋਈ ਬੰਦਾ ਚੱਕ ਸਕਦਾ ਕਦੇ ਕਿਸੇ ਦੇ ਘਰ ਦੇ ਵਿੱਚ ਵੜ ਕੇ?
ਕੱਡਾ ਘਰ ਆ, ਦੇਖੋ ਕੋਈ ਡਰ ਨਹੀਂ ਕਿਸੇ ਨੂੰ ਕਾਹੇ ਦਾ, ਅੰਦਰ ਬੰਦੇ ਪਏ ਆ ਸਾਰੇ ਹੀ,
ਇੱਥੇ ਹੀ ਵੜ ਲੈ ਬਾ।
ऐसे कोई जाना था तो घर घर में घर
ਕਿਸੇ ਦਾ ਖੌਫ ਨਹੀਂ, ਠੀਕ ਹੈ ਜੀ। ਭਾਜੀ ਕਿੰਨੇ ਜਣਾ ਕਿੰਨੇ ਜਾਣੇ ਅੰਦਰ ਪੈਂਦੇ ਤੁਸੀਂ?
हम लोग आठ जाने,
ਹੈਂ, ਅੱਠ ਜਾਣੇ ਅੰਦਰ ਪਏ ਆ, ਕੋਈ ਖੌਫ ਨਹੀਂ ਇਹਨਾਂ ਨੂੰ, ਕੋਈ ਕੱਖ ਨਹੀਂ, ਠੀਕ ਹੈ ਜੀ।
पर वो स्प्रे करके ले गया है, बकरी ऐसा नहीं निकल।
ਸਾਰਾ ਦੇ ਲਓ, ਅੱਠ ਜਾਣਿਆਂ ਦੇ ਵਿੱਚੋਂ ਆ ਕੰਧਾਂ ਟੱਪ ਕੇ ਦੇ ਲਓ ਬੱਕਰੀਆਂ ਲੈ ਗਏ, ਠੀਕ ਹੈ ਜੀ।
अड्डा मार के आ देखो, अड्डा मार के आ देखो,
ਬੰਦਾ ਪੇਤੀ ਆ ਪੂਰਾ।
ਹਾਂ,
अड्डा मार के इत्थों बंदा दे गया है।
ਆਹ ਦੇਖੋ, ਹੂੰ, ਇੱਥੋਂ ਦੇ,
अड्डा मार के आ देखो, बकरी सीधी दिखाई देती।
ਹੂੰ, ਆਹ ਦੇਖੋ ਸਾਰਾ ਕੁਝ ਦੀਨਾ ਅੰਦਰੋਂ, ਠੀਕ ਹੈ ਜੀ।
यहाँ से चढ़ के ऊपर।
ਖੱਡਾ ਮਾਰ ਕੇ ਲੈ ਗਏ ਆ।
ਚੜੇ ਵੀ ਐਵੇਂ ਚ ਹੀ ਹੈ ਪਹਿਲਾਂ,
कोई बात नहीं, सब इधर
ਹਾਂ
ਉਹ ਉਤਰੇ ਆਵਾਂ ਚ ਹੀ ਹੈ।
का है, हाँ हाँ हाँ, तू जा ना।
ਹਾਂ, ਚੜੇ ਵੀ ਇੱਧਰ 'ਚ ਹੀ ਆ।
ਇੱਥੇ ਪੈਰ ਰੱਖ ਕੇ ਐਂ ਚ ਚੜ ਗਏ।
ਹੂੰ, ਇਹ ਵੀਰੋ ਦੇਖੋ ਕਿੰਨੀ ਗਰੀਬ ਬੰਦੇ ਨੂੰ ਤਾਂ ਤੁਸੀਂ ਰਗੜ ਗਏ ਹਨਾ ਆਪਣੇ, ਤੁਸੀਂ ਨਸ਼ੇ ਦੀ ਵਜ੍ਹਾ ਨਾਲ ਤੁਸੀਂ ਗਰੀਬ ਬੰਦੇ ਦੀ ਲੋ- ਰੋਟੀ ਨੂੰ ਲੱਤ ਮਾਰ ਕੇ ਗਏ ਆ ਤੁਸੀਂ ਇੱਕ ਤਰ੍ਹਾਂ ਦਾ, ਠੀਕ ਹੈ ਜੀ, ਹਨਾ। ਇਹ ਰੱਬ ਤੁਹਾਨੂੰ ਕਦੇ ਦੇ- ਇਹ ਚੀਜ਼ਾਂ ਨਿਕਲਦੀਆਂ ਵੀਰੋ, ਚਾਹੇ ਨਸ਼ੇ ਵਾਲਾ ਕੋਈ, ਚਾਹੇ ਕਿਸੇ ਵੀ ਤਰ੍ਹਾਂ ਆ, ਠੀਕ ਹੈ ਜੀ।
आ देखो, खड्डे में है, सारा दिखाई देता है।
ਉਹ ਦੇਖੋ,
ਤੂੰ ਬਾਊ ਜੀ, ਮੈਂ ਤੇਰੀ ਗੱਲ ਸਮਝਦਾ ਆ ਤੇ ਦਿਖਾਈ ਦਿੰਦਾ ਹੋਊਗਾ।
ਹੂੰ।
ये मार के पहले तोड़िया हैगा बकरी।
ਕਿਸੇ ਬੰਦੇ ਨੂੰ ਪਤਾ ਹੋਊਗਾ ਪਹਿਲਾਂ
ਤੋੜਿਆ ਪਹਿਲਾਂ।
हाँ हाँ
ਹਾਂ,
ਵੀ ਇੱਥੇ ਬੱਕਰੀਆਂ ਬੰਨ੍ਹਦੇ ਅੰਦਰ।
हाँ।
ਉਹ ਰੋਡ ਚੱਲਦਾ ਇੱਥੋਂ ਵਿੱਚ ਜੀ ਆਏ ਆ।
अब घर में तो मैं सवेरे काम पे चल जाता है, घर वाली रहती है।
ਠੀਕ ਹੈ ਜੀ। ਦੇਖੋ ਕਿੰਨੇ ਬੰਦੇ ਇਕੱਠੇ ਹੋਏ ਆ, ਸਵੇਰ ਦੇ ਰਾਤੇ ਦੀ ਗੱਲ ਆ ਇਹ।
ਸਮਝੇ ਗੱਲ ਕਿ ਨਹੀਂ? ਕਿਸੇ ਬੰਦੇ ਨੂੰ ਪਤਾ ਹੋਊਗਾ ਵੀ ਇੱਥੇ ਬੱਕਰੀਆਂ ਬੰਨ੍ਹਦੇ ਆ।
हाँ,
ਠੀਕ ਹੈ ਜੀ, ਚਲੋ ਠੀਕ ਹੈ ਜੀ, ਸ਼ੇਅਰ ਕਰਿਓ, ਲਾਈਕ ਕਰਿਓ।
ਕਹਿੰਦਾ ਕੌਣ ਕਿਸੇ ਦੇ ਭਾਈ ਹਿੰਮਤ ਨਹੀਂ ਪੈਂਦੀ ਕਿਸੇ ਦੇ ਅੰਦਰ ਵੜਨ ਦੀ।
ਬਾਕੀ ਤੁਸੀਂ ਇਹ ਚੀਜ਼ਾਂ ਤੋਂ ਧਿਆਨ ਰੱਖੋ ਆਪਣੇ ਘਰ-ਬਾਰ ਦੀ ਸੇਫਟੀ ਵਾਸਤੇ, ਜਾਂ ਕੈਮਰੇ ਅੱਜ ਕੱਲ੍ਹ ਜ਼ਰੂਰੀ ਆ, ਕੈਮਰੇ ਲਵਾਓ।
ਸਹੀ ਗੱਲ ਹੈ।
ਠੀਕ ਹੈ ਜੀ, ਕੋਈ ਪਤਾ ਨਹੀਂ ਕਿਹਦੇ ਘਰੇ ਕੀ ਹੋ ਜਾਣਾ।
ਚੱਪਲ ਵੀ ਛੱਡ ਕੇ ਗਿਆ।
ਸੇਫਟੀ ਸਾਡੀ ਮਾੜੀ ਮੋਟੀ ਜਾਨ ਦੀ, ਇਹ ਤਾਂ ਜਾਨ ਦੀ ਵੀ ਨਹੀਂ ਇਹ 'ਚ ਸੇਫਟੀ ਸਾਨੂੰ ਮਿਲਦੀ।
सारी बकरी चुरा ले गई।
ਠੀਕ ਆ, ਬਾਕੀ ਦੇਖੋ, ਸਤਿ ਸ਼੍ਰੀ ਅਕਾਲ। ਆਹ ਦੇਖੋ ਪੈਰਾਂ ਦੇ ਨਿਸ਼ਾਨ ਥੱਲੇ। ਠੀਕ ਹੈ ਜੀ, ਤੇ ਕਿਹੜੇ ਅੰਕਲ ਜੀ?
हाँ
ਆਹ ਦੇ ਆਹ ਦੇਖੋ ਪੈਰਾਂ ਦੇ ਨਿਸ਼ਾਨ ਇੱਧਰ 'ਚ ਹੀ ਆਏ ਆ। ਦੇਖੋ ਕਿੰਨੇ ਨਿਸ਼ਾਨ ਜਾਂਦੇ ਆ ਨਾ, ਆ ਸਾਰੇ ਇੱਧਰ 'ਚ ਹੀ ਆਏ ਆ।
ਉਧਰ ਉਹ ਦੇਖੋ, ਉਹ
ਆਹ ਦੇ ਆਹ ਦੇਖੋ।
ਉਹ ਪੈੜ, ਉਹ ਪੈੜ ਨਹੀਂ।
ਠੀਕ ਹੈ ਜੀ, ਇੱਧਰ 'ਚ ਹੀ ਆਏ ਆ। ਦੇਖੋ ਕਿੰਨੀ ਹਿੰਮਤ ਆ ਚੋਰਾਂ ਦੀ, ਮੈਂ ਤਾਂ ਸਮਝ ਨਹੀਂ ਆਉਂਦੀ, ਹੱਦੇ ਹੀ ਹੋ ਗਈ ਯਾਰ ਦੁਨੀਆ ਵਾਰੀ, ਹਨਾ? ਮੈਂ ਕੀ ਕਹਿੰਦਾ ਅੰਕਲ ਜੀ, ਹੱਦੇ ਹੀ ਹੋ ਗਈ ਦੁਨੀਆ ਵਾਲੀ, ਸਾਲਾ ਡਰੇ ਨਹੀਂ ਕੋਈ ਕਿਸੇ ਨੂੰ, ਹਨਾ?
आ देखो बहन को बट्टा भी लेके आया है सर।
ਆਹ ਆਹ ਦੇਖੋ,
ਜ਼ਿਮੀਂਦਾਰੀ ਆ।
आ देखो।
ਕੋਈ ਖੌਫ ਨਹੀਂ ਕਿਸੇ ਨੂੰ ਵੀਰੋ, ਨਸ਼ੇ ਵਾਲਿਆਂ ਨੂੰ ਕੋਈ ਖੌਫ ਨਹੀਂ। ਦੇਖੋ।
ਉਹ ਤਾਂ ਚੋਰ ਮਾਰ ਕੇ ਦੇਖਦੇ ਹੁੰਦੇ ਨਾ ਵੀ ਦਰਵਾਜ਼ੇ 'ਚ ਤੇ ਸ਼ੈੱਡ ਵਿੱਚ ਮਾਰਦਾ ਜਾਂ ਕਿਸੇ ਦਰਵਾਜ਼ੇ 'ਚ ਮਾਰਦਾ
ਨਹੀਂ, ਮੈਂ ਤਾਂ ਨਹੀਂ ਲਾਇਆ ਫੋਨ।
ਹੂੰ
ਬਈ ਉਹ ਬੰਦਾ ਉੱਠ ਖੜੂਗਾ। ਜੇ ਉੱਠ ਖੜਿਆ ਤਾਂ ਪਰੇ ਲੁਕੇ ਰਹਿਣਾ ਉਹਨਾਂ ਚਿਰ ਉਹਨਾਂ ਨੇ।
ਹੂੰ
आ देखो।
ਮੈਂ ਤੁਹਾਡੀ ਗੱਲ ਨਾਲ ਸਮਝਦਾ ਬਈ ਬੱਕਰੀ ਚੱਕ ਹੋ ਜੂਗੀ ਤਾਂ ਐਡੀ ਭਾਰੀ ਮੇਰੇ ਹਿਸਾਬ ਨਾਲ।
ਬੰਦੇ ਦੋ ਤਿੰਨ ਬੰਦੇ।
दो बंदा अंदर।
ਚਾਰਾਂ ਪੰਜਾਂ ਬੰਦੇ ਦੀ ਗੇਮ ਹੈ, ਇਕੱਲੇ
हाँ, चार पांच
ਹਾਂ,
ਬੰਦੇ ਦੀ ਗੇਮ ਨਹੀਂ।
बंदे।
ਕੱਲਾ ਬੰਦਾ ਨਹੀਂ ਮੈਂ ਬੱਕਰੀ।
ਲੱਖ रुपए का माल लेके गए, चार पांच बंदे तो होने। अगला बंदा एक लेके जाऊंगा।
ਫੇਰ ਦੇਖੋ, ਜਾਨਵਰ ਮਾੜਾ ਮੋਟਾ ਬੋਲਦਾ ਵੀ ਆ।
ਉਹ ਤਾਂ ਬੱਕਰੀਆਂ ਵੀ ਮਾਰਦੀਆਂ ਸੀ।
ਹਾਂ, ਸਹੀ ਗੱਲ ਆ।
ਓ ਯਾਰ, ਮੂੰਹ ਘੁੱਟ ਲੈ ਉਹਦਾ।
हाँ, नहीं नहीं सुंघा दिया होगा कोई, सुंघा दिया होगा बहन वो।
ਨਹੀਂ ਨਹੀਂ, ਸਪਰੇਅ ਮਾਰੀ ਹੈ। ਸਪਰੇ ਮਾਰ ਦਿਆ ਹੈ ਨਾ, ਸਪਰੇ ਮਾਰੀ ਹੋਊਗੀ ਜਿਹੜਾ ਫਿਰ ਤਾਂ ਹੀ ਬੋਲੀਆਂ ਹੀ ਨਹੀਂ।
हाँ, तब बकरी नहीं बोली होगी।
ਦੇਖੋ ਕਿੰਨਾ ਉੱਚਾ।
स्प्रे मार के तब लेके चक दिया।